ਯੂਥ ਅਕਾਲੀ ਦਲ ਵੱਲੋਂ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਦੱਸ ਦਈਏ ਕਿ ਵਿਧਾਨ ਸਭਾ ਦੇ ਬੇਅਦਬੀਆਂ ਦੇ ਮਾਮਲੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਵਾਲ ਚੁੱਕੇ ਗਏ ਤੇ ਉੱਥੇ ਹੀ ਸਿਆਸਤ ਕਰਨ ਵਾਲੀ ਕਾਂਗਰਸ ਪਾਰਟੀ ਦੇ ਵਿਧਾਨਕਾਰਾਂ ਖਿਲਾਫ ਜਿਹੜਾ ਹੈ ਨਾਅਰੇਬਾਜ਼ੀ ਕਰਦਿਆਂ ਹੋਇਆਂ ਕਾਂਗਰਸ ਪਾਰਟੀ ਦਾ ਪੁਤਲਾ ਜਿਹੜਾ ਫੂਕਿਆ ਗਿਆ।
ਇੱਥੇ ਜਦੋਂ ਬੇਅਦਬੀਆਂ ਹੋਈਆਂ, ਉਹ ਤੇ ਸਿਆਸਤ ਕੀਤੀ ਗਈ ਆ। ਦੋ ਧੜੇ ਹੋਏ ਸੀਗੇ ਕਾਂਗਰਸ ਦੇ ਕਾਂਗਰਸ ਦੇ ਦੋ ਧੜਿਆਂ ਵੱਲੋਂ ਇੱਕ ਚਾਹੁੰਦਾ ਸੀਗੇ ਬੇਅਦਬੀ ਤੇ ਜਿਹੜਾ ਕਿ ਇਨਸਾਫ ਹੋਵੇ ਤੇ ਦੂਜਾ ਉਹਨੂੰ ਲਮਕਾਉਣਾ ਚਾਹੁੰਦਾ ਸੀ। ਉਹਦੇ ਸਬੰਧ ਵਿੱਚ ਅੱਜ ਯੂਥ ਅਕਾਲੀ ਦਲ ਵੱਲੋਂ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਕਾਂਗਰਸ ਪਾਰਟੀ ਦੇ ਪੁਤਲੇ ਫੂਕੇ ਗਏ ਆ। ਇਹਨਾਂ ਦੇ ਚਿਹਰੇ ਅੱਜ ਨੰਗੇ ਹੋ ਗਏ, ਜਨਤਕ ਹੋ ਚੁੱਕੇ ਨੇ ਕਿ ਇਹਨਾਂ ਨੇ ਬੇਅਦਬੀਆਂ ਤੇ ਜੋ ਬੇਅਦਬੀਆਂ ਹੋਈਆਂ ਸੀ ਉਹਨਾਂ ਤੇ ਸਿਆਸਤ ਕੀਤੀ ਆ। ਇਹ ਪਾਰਟੀ ਸ਼ੁਰੂ ਤੋਂ ਹੀ ਬੇਅਦਬੀਆਂ ਕਰਦੀ ਆਈ ਆ। ਪਹਿਲਾਂ ਇਹਨਾਂ ਨੇ ਚੁਰਾਸੀ ਕੀਤਾ ਤੇ ਹੁਣ ਤੱਕ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਜਿਹੜੇ ਵਿਧਾਨ ਸਭਾ ਦੇ ਵਿੱਚ ਚਿਹਰੇ ਬੁਰੀ ਤਰੀਕੇ ਨਾਲ ਨੰਗੇ ਹੋ ਚੁੱਕੇ ਨੇ।
ਅੱਜ ਕੀ ਕੀਤਾ?
ਅੱਜ ਅਸੀਂ ਪੁਤਲਾ ਫੂਕਿਆ ਜੀ ਫਤਿਹਗੜ੍ਹ ਸਾਹਿਬ, ਪ੍ਰਤਾਪ ਸਿੰਘ ਬਾਜਵਾ ਤੇ ਰਾਹੁਲ ਗਾਂਧੀ ਤੇ ਕਾਂਗਰਸ ਪਾਰਟੀ ਸਮੁੱਚੀ ਦਾ ਰਾਜਾ ਵੜਿੰਗ ਸਾਰਿਆਂ।